ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਸਾਰਿਆਂ ਦੇ? I hope ਕਿ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਸੋ ਮੇਰੀ ਜਿਹੜੀ ਅੱਜ ਦੀ ਵੀਡੀਓ ਆ, ਉਹ ਕਾਫੀ ਦਿਨਾਂ ਬਾਅਦ ਆ ਰਹੀ ਆ, ਤਿੰਨ ਚਾਰ ਦਿਨਾਂ ਬਾਅਦ। ਮੇਰਾ ਦਿਲ ਹੀ ਨਹੀਂ ਕੀਤਾ ਵੀਡੀਓ ਰਿਕਾਰਡ ਕਰਨ ਨੂੰ। ਸੋ ਸਵੇਰ ਦਾ ਟਾਈਮ ਆ, ਚਾਹ ਬਣਨ ਵਾਸਤੇ ਰੱਖੀ ਹੋਈ ਆ ਤੇ ਨਾਲ ਹੀ ਮੈਂ ਜਿਹੜਾ ਆ ਉਹ ਗੋਭੀ ਦੀ ਸਬਜ਼ੀ ਬਣਾਉਣੀ ਆ ਅੱਜ। ਨਾਲੇ ਤੇ ਮੈਂ ਚਾਹ ਪੀ ਲਵਾਂਗੀ, ਨਾਲੇ ਮੈਂ ਜਿਹੜੀ ਸਬਜ਼ੀ ਕੱਟ ਲਵਾਂਗੀ। ਸੋ ਜਿਹੜੀ ਗੋਭੀ ਦੀ ਸਬਜ਼ੀ ਆ, ਕਈ ਵਾਰੀ ਕੀ ਹੁੰਦਾ, ਪਾਣੀ ਛੱਡ ਜਾਂਦੀ ਆ ਨਾ, ਜਦੋਂ ਅਸੀਂ ਸਬਜ਼ੀ ਬਣਾਉਂਦੇ ਹਾਂ ਤਾਂ ਪਾਣੀ ਛੱਡ ਜਾਂਦੀ ਆ। ਮੈਨੂੰ ਕਿਸੇ ਨੇ ਪੁੱਛਿਆ ਵੀ ਸੀਗਾ, ਇੱਕ ਦੋ ਜਾਣਿਆਂ ਨੇ, ਕਿ ਜਿਹੜੀ ਗੋਭੀ ਆ ਉਹ ਪਾਣੀ ਕਿਉਂ ਛੱਡ ਜਾਂਦੀ ਆ, ਹੈ ਨਾ? ਬਾਕੀ ਹਰ ਕਿਸੇ ਦਾ ਆਪੋ ਆਪਣਾ ਐਕਸਪੀਰੀਅੰਸ ਹੁੰਦਾ ਆ। ਬਹੁਤ ਸਾਰੇ ਵਿਊਅਰਸ ਨੂੰ, ਮਤਲਬ ਕਿ ਬਹੁਤ ਸਾਰੇ ਲੋਕਾਂ ਨੂੰ ਪਤਾ ਹੀ ਆ, ਜਿਹੜੀਆਂ ਸਬਜ਼ੀਆਂ ਬਣਾਉਂਦੀਆਂ ਆ ਲੇਡੀਜ਼ ਨੂੰ ਪਤਾ ਗੋਭੀ ਪਾਣੀ ਛੱਡ ਜਾਂਦੀ ਆ ਅਤੇ ਉਹ ਹਮੇਸ਼ਾ ਜਿਹੜਾ ਵਧੀਆ ਤਰੀਕੇ ਨਾਲ ਸਬਜ਼ੀ ਬਣਾ ਲੈਂਦੀਆਂ ਆਪਣੇ ਆਪਣੇ ਐਕਸਪੀਰੀਅੰਸ ਦੇ ਨਾਲ। ਬਟ ਕੁਝ ਬਿਗਨਰ ਹੁੰਦੇ ਆ, ਉਹਨਾਂ ਨੂੰ ਨਹੀਂ ਪਤਾ ਲੱਗਦਾ। ਸੋ ਮੈਂ ਸੋਚਿਆ ਕਿਉਂ ਨਾ ਅੱਜ ਉਹਨਾਂ ਵਾਸਤੇ ਮੈਂ ਅੱਜ ਦੀ ਜਿਹੜੀ ਇਹ ਵੀਡੀਓ ਆ ਸ਼ੇਅਰ ਕਰ ਦੇਵਾਂ। ਸੋ ਗੋਭੀ ਦੀ ਸਬਜ਼ੀ ਮੈਂ ਕੱਟ ਲਈ ਆ। ਕੱਟਣ 'ਤੇ ਹੀ ਪਤਾ ਚੱਲ ਜਾਂਦਾ ਆ ਕਿ ਜਿਹੜੀ ਗੋਭੀ ਆ ਉਹ ਪਾਣੀ ਛੱਡੇਗੀ ਕਿ ਨਹੀਂ ਛੱਡੇਗੀ। ਵੈਸੇ ਜਿਹੜੀ ਸਰਦੀਆਂ ਦੀ ਗੋਭੀ ਹੁੰਦੀ ਆ ਨਾ, ਉਹ ਨੋਰਮਲੀ ਜਿਹੜੀ ਉਹ ਪਾਣੀ ਛੱਡ ਹੀ ਜਾਂਦੀ ਆ। ਜਦੋਂ ਗੋਭੀ ਨੂੰ ਹੱਥ ਨਾਲ ਹੀ ਟੁੱਟ ਜਾਵੇ, ਫੁੱਲ ਹੱਥ ਨਾਲ ਹੀ ਟੁੱਟ ਜਾਵੇ, ਤਾਂ ਪਾਣੀ ਸਮਝੋ ਛੱਡ ਜਾਂਦੀ ਆ। ਅਤੇ ਇੱਕ ਗੋਭੀ ਹੁੰਦੀ ਆ ਜਿਹੜੀ ਨਾ ਉਹ ਥੋੜ੍ਹੀ ਸਖਤ ਹੁੰਦੀ ਆ, ਉਹਦੇ ਟੰਡਲ ਸਖਤ ਹੁੰਦੇ ਆ, ਉਹ ਪਾਣੀ ਘੱਟ ਛੱਡਦੀ ਆ। ਸੋ ਗੋਭੀ ਨੇ ਮੈਂ ਧੋ ਕੇ ਇੱਕ ਇਸ ਤਰ੍ਹਾਂ ਦੀ ਖੁੱਲ੍ਹੀ ਟੋਕਰੀ ਵਿੱਚ ਕੱਢ ਲਿਆ ਆ, ਤਾਂ ਜੋ ਇਹਦਾ ਜਿਹੜਾ ਪਾਣੀ ਆ ਉਹ ਨੁੱਚੜ ਜਾਵੇ। ਜਦੋਂ ਵੀ ਗੋਭੀ ਧੋਣੀ ਆ ਨਾ, ਉਹਨੂੰ ਅੱਧਾ ਘੰਟਾ ਪਹਿਲਾਂ ਜਿਹੜਾ ਆ ਉਹ ਟੋਕਰੀ ਵਿੱਚ ਧੋ ਕੇ ਰੱਖ ਦੇਣਾ ਆ। ਅਗਰ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਤਾਂ ਤੁਸੀਂ ਗੋਭੀ ਨੂੰ ਜਿਹੜਾ ਉਹ ਤਲ ਲਵੋ। ਸੋ ਕੜਾਹੀ ਸੋ ਕੜਾਹੀ ਦੇ ਵਿੱਚ ਮੈਂ ਜਿਹੜਾ ਆ ਉਹ ਤੇਲ ਗਰਮ ਹੋਣ ਵਾਸਤੇ ਰੱਖ ਦਿੱਤਾ ਆ ਅਤੇ ਨਾਲ ਹੀ ਮੈਂ ਪਿਆਜ਼ ਚੌਪ ਕਰ ਲੈਣਾ ਆ ਬਰੀਕ ਬਰੀਕ। ਮੈਨੂੰ ਚੋਪਿੰਗ ਬੋਰਡ ਦੇ ਉੱਤੇ ਜਿਹੜਾ ਆ ਉਹ ਪਿਆਜ਼ ਕਰਨਾ ਜ਼ਿਆਦਾ ਈਜ਼ੀ ਲੱਗਦਾ ਆ। ਸੋ ਮੈਂ ਜ਼ਿਆਦਾਤਰ ਹੁਣ ਜਿਹੜਾ ਚੋਪਿੰਗ ਬੋਰਡ 'ਤੇ ਹੀ ਪਿਆਜ਼ ਜਿਹੜਾ ਉਹ ਚੌਪ ਕਰ ਲੈਂਦੀ ਹਾਂ। ਅਤੇ ਪਿਆਜ਼ ਜਿਹੜਾ ਆ ਬਹੁਤ ਜ਼ਿਆਦਾ ਕੌੜਾ ਆ, ਬਹੁਤ ਜ਼ਿਆਦਾ। ਮੇਰੀਆਂ ਅੱਖਾਂ 'ਚੋਂ ਇੰਨਾ ਜ਼ਿਆਦਾ ਪਾਣੀ ਵਗਦਾ ਪਿਆ ਸੀ ਨਾ, ਕਈ ਵਾਰੀ ਤਾਂ ਪਿਆਜ਼ ਕੱਟਣਾ ਔਖਾ ਹੋ ਜਾਂਦਾ, ਦਿਸਦਾ ਹੀ ਨਹੀਂ ਕਿ ਅਸੀਂ ਕਿੱਥੇ ਜਿਹੜੀ ਕਰਦਾ ਨਾਈਫ ਆ ਉਹ ਚਲਾ ਰਹੇ ਹਾਂ। ਸੋ ਮੈਂ ਪਿਆਜ਼ ਨੂੰ ਬਰੀਕ ਬਰੀਕ ਜਿਹੜਾ ਉਹ ਕੱਟ ਲਿਆ ਆ ਅਤੇ ਉੱਧਰ ਜਿਹੜਾ ਆ ਉਹ ਤੇਲ ਵੀ ਆਲਮੋਸਟ ਗਰਮ ਹੋ ਗਿਆ ਆ।
ਸੋ ਹੁਣ ਮੈਂ ਜਿਹੜਾ ਆ ਪਿਆਜ਼ ਨੂੰ ਕੜਾਹੀ ਵਿੱਚ ਪਾ ਦਿੱਤਾ ਆ। ਜਿਹੜਾ ਇਹ ਕੜਾਹੀ ਆ ਨਾ, ਇਹਦਾ ਤਲਾ ਬਹੁਤ ਭਾਰਾ ਆ ਅਤੇ ਤੇਲ ਜਿਹੜਾ ਬਹੁਤ ਜਲਦੀ ਗਰਮ ਹੋ ਜਾਂਦਾ ਆ। ਵੈਸੇ ਇਸੇ ਕਰਕੇ ਮੈਂ ਜਿਹੜੀ ਜਵੈਣ ਆ ਉਹ ਪਹਿਲਾਂ ਨਹੀਂ ਪਾਈ, ਬਾਅਦ ਵਿੱਚ ਪਾਈ ਆ। ਮਤਲਬ ਕਿ ਵੈਸੇ ਜਵੈਣ ਜਿਹੜੀ ਆ ਉਹ ਸ਼ੁਰੂ ਵਿੱਚ ਪਾ ਦਈਦੀ ਆ ਤੇਲ ਵਿੱਚ, ਪਰ ਤੇਲ ਕਈ ਵਾਰੀ ਜ਼ਿਆਦਾ ਗਰਮ ਹੋ ਜਾਂਦਾ ਇਸ ਕੜਾਹੀ ਵਿੱਚ, ਇਸ ਕਰਕੇ ਮੈਂ ਪਹਿਲਾਂ ਪਿਆਜ਼ ਪਾ ਦਿੱਤੇ, ਫਿਰ ਮੈਂ ਵਿੱਚ ਜਵੈਣ ਪਾ ਦਿੱਤੀ ਆ। ਅਤੇ ਪਿਆਜ਼ ਨੂੰ ਜਿਹੜਾ ਆ ਹੁਣ ਮੈਂ ਭੁੰਨ ਲੈਣਾ ਆ, ਹਲਕਾ ਬਰਾਊਨ ਕਰ ਲੈਣਾ ਆ। ਅਤੇ ਜਿੰਨੀ ਦੇਰ ਪਿਆਜ਼ ਭੁੱਜਦਾ ਆ, ਉਨੀ ਦੇਰ ਮੈਂ ਜਿਹੜੇ ਟਮਾਟਰ ਵੀ ਨਾਲ ਕੱਟ ਲਏ ਆ। ਅਤੇ ਇਹਦੇ ਵਿੱਚ ਨਾ ਮੈਂ ਇੱਕ ਚਮਚ ਅਦਰਕ ਅਤੇ ਲਸਣ ਦਾ ਪੇਸਟ ਜਿਹੜਾ ਰੈਡੀਮੇਡ ਮਿਲਦਾ ਨਾ, ਉਹ ਪਾ ਦਿੱਤਾ ਆ। ਵੈਸੇ ਮੈਂ ਬਹੁਤ ਘੱਟ ਯੂਜ਼ ਕਰਦੀ ਹਾਂ, ਬਟ ਪਿਆ ਹੋਇਆ ਸੀਗਾ ਪੈਕੇਟ, ਸੋ ਮੈਂ ਜਿਹੜਾ ਪਾ ਦਿੱਤਾ। ਅਤੇ ਟਮਾਟਰ ਅਤੇ ਹਰੀ ਮਿਰਚ ਵੀ ਪਾ ਦਿੱਤੀ ਆ। ਰੂਟੀਨ ਦੇ ਮਸਾਲੇ ਨਮਕ, ਹਲਦੀ, ਦੇਗੀ ਮਿਰਚ ਅਤੇ ਗਰਮ ਮਸਾਲਾ ਇਹ ਵੀ ਪਾ ਦਿੱਤਾ ਆ। ਬਾਕੀ ਆਪਣੀ ਮਰਜ਼ੀ ਨਾਲ ਜਿਹੜਾ ਕੋਈ ਵੀ ਮਸਾਲਾ ਅਸੀਂ ਪਾ ਸਕਦੇ ਹਾਂ। ਅਸੀਂ ਜ਼ਿਆਦਾ ਜਿਹੜਾ ਉਹ ਨਾ ਤਾਂ ਅਸੀਂ ਮਤਲਬ ਕਿ ਲਾਈਟ ਹੀ ਖਾਂਦੇ ਹਾਂ, ਮਤਲਬ ਕਿ ਮਸਾਲੇ, ਅਤੇ ਨਾ ਹੀ ਜ਼ਿਆਦਾ ਤੇਜ਼ ਮਸਾਲੇ ਖਾਂਦੇ ਹਾਂ। ਸੋ ਉੱਧਰ ਮੈਂ ਜਿਹੜਾ ਆ ਉਹ ਥੋੜ੍ਹਾ ਜਿਹਾ ਪਾਣੀ ਪਾ ਕੇ ਰੱਖ ਦਿੱਤਾ ਕਿ ਟਮਾਟਰ ਚੰਗੀ ਤਰ੍ਹਾਂ ਗਲ ਜਾਣ। ਅਤੇ ਇੱਧਰ ਮੈਂ ਜਿਹੜੇ ਆਲੂ ਆ ਉਹ ਵੀ ਕੱਟ ਲਏ ਆ। ਆਲੂ ਮੈਂ ਜਿਹੜੇ ਉਹ ਬਾਅਦ ਵਿੱਚ ਹੀ ਕੱਟਦੀ ਹੁੰਦੀ ਜਦੋਂ ਗੋਭੀ ਵਿੱਚ ਪਾਉਣੇ ਹੋਣ, ਕਿਉਂਕਿ ਜੇ ਪਹਿਲਾਂ ਕੱਟ ਕੇ ਰੱਖ ਦੇਵਾਂ ਫਿਰ ਕਈ ਵਾਰੀ ਕਾਲੇ ਹੋ ਜਾਂਦੇ। ਵੈਸੇ ਤਾਂ ਪਾਣੀ ਵਿੱਚ ਰੱਖ ਸਕਦੇ ਹਾਂ, ਪਰ ਮੈਂ ਨਾਲ ਨਾਲ ਚੋਪਿੰਗ ਕਰਦੀ ਪਈ ਸੀ, ਇਸ ਕਰਕੇ ਮੈਂ ਜਿਹੜਾ ਆ ਉਹ ਨਾਲ ਦੇ ਨਾਲ ਹੀ ਕੱਟ ਲਿਆ। ਸੋ ਜਿਹੜਾ ਤੜਕਾ ਆ ਉਹ ਚੰਗੀ ਤਰ੍ਹਾਂ ਭੁੱਜ ਗਿਆ ਆ ਅਤੇ ਆਇਲ ਜਿਹੜਾ ਤੜਕੇ ਨੇ ਚੰਗੀ ਤਰ੍ਹਾਂ ਛੱਡ ਦਿੱਤਾ ਆ। ਸੋ ਪਹਿਲਾਂ ਮੈਂ ਅੱਧੀ ਗੋਭੀ ਜਿਹੜੀ ਆ ਉਹ ਕੜਾਹੀ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲੈਣੀ ਆ ਅਤੇ ਫਿਰ ਬਾਕੀ ਦਾ ਜਿਹੜਾ ਗੋਭੀ ਆ ਉਹ ਵੀ ਇਹਦੇ ਵਿੱਚ ਪਾ ਕੇ ਮਿਕਸ ਕਰਕੇ ਅਤੇ ਮੈਂ ਇਹਨੂੰ ਜਿਹੜਾ ਢੱਕ ਕੇ ਪੱਕਣ ਵਾਸਤੇ ਰੱਖ ਦਊਂਗੀ। ਪਹਿਲਾਂ ਜਿਹੜਾ ਆ ਇਹਨੂੰ ਮੈਂ ਮੀਡੀਅਮ ਸੇਕ ਦੇ ਉੱਤੇ ਰੱਖੂੰਗੀ ਜਾਂ ਫੁੱਲ ਸੇਕ ਦੇ ਉੱਤੇ ਰੱਖੀ ਦੀ ਆ, ਬਟ ਕਿਉਂਕਿ ਇਸ ਜਿਹੜੀ ਕੜਾਹੀ ਦਾ ਤਲਾ ਪਤਲਾ ਆ, ਇਸ ਕਰਕੇ ਮੈਂ ਇਹਨੂੰ ਮੀਡੀਅਮ ਸੇਕ 'ਤੇ ਹੀ ਰੱਖੂੰਗੀ ਅਤੇ ਇਹਨੂੰ ਮੈਂ ਢੱਕ ਕੇ ਰੱਖ ਦਊਂਗੀ। ਓਨੀ ਦੇਰ ਮੈਂ ਜਿਹੜਾ ਖਲਾਰਾ ਪਿਆ ਆ ਉਹ ਸਾਰਾ ਚੁੱਕ ਲੈਣਾ ਆ। ਜਿਹੜੇ ਜਿਹੜੇ ਬਰਤਨ ਗੰਦੇ ਹੋਏ ਆ, ਗੰਦੇ ਨਹੀਂ ਹੋਏ ਹੁੰਦੇ, ਬਸ ਉਹਨਾਂ ਨੂੰ ਪਾਣੀ ਨਾਲ ਵਾਸ਼ ਕਰਕੇ ਰੱਖਣਾ ਹੁੰਦਾ ਆ। ਅਤੇ ਨਾਲ ਦੇ ਨਾਲ ਜਿਹੜੀਆਂ ਗੋਭੀ ਦੀਆਂ ਛਿੱਲੜਾਂ ਵਗੈਰਾ ਆ ਸਬਜ਼ੀ ਦੀਆਂ, ਉਹ ਵੀ ਮੈਂ ਇੱਕ ਲਿਫਾਫੇ ਵਿੱਚ ਪਾ ਕੇ ਰੱਖ ਦੇਣੀਆਂ ਆ।
ਸੋ ਕਲੀਨਿੰਗ ਕਰਨ ਤੋਂ ਬਾਅਦ ਹੁਣ ਮੈਂ ਗੋਭੀ ਨੂੰ ਚੈੱਕ ਕਰੂੰਗੀ। ਸੋ ਸਬਜ਼ੀ ਨੇ ਜਿੰਨਾ ਪਾਣੀ ਛੱਡਣਾ ਸੀਗਾ ਉਹ ਛੱਡ ਦਿੱਤਾ ਆ, ਅਤੇ ਹੁਣ ਮੈਂ ਜਿਹੜਾ ਸੇਕ ਆ ਉਹ ਲੋ ਟੂ ਮੀਡੀਅਮ ਕਰਕੇ ਅਤੇ ਇਹਨੂੰ ਜਿਹੜਾ ਆ ਕੋਈ ਦਸ ਮਿੰਟ ਬਾਅਦ ਚੈੱਕ ਕਰਦੀ ਰਹਿਣਾ ਆ, ਅਤੇ ਜਿਹੜੀ ਗੋਭੀ ਦੀ ਸਬਜ਼ੀ ਆ ਉਹ ਹੌਲੀ ਹੌਲੀ ਜਿਹੜੀ ਆ ਉਹ ਪੱਕਦੀ ਰਹਿਣੀ ਆ। ਅੱਧੇ ਘੰਟੇ ਬਾਅਦ ਜਿਹੜੇ ਉਹ ਆਲੂ ਜਿਹੜੇ ਗਲ ਗਏ ਸੀ, ਗੋਭੀ ਦੀ ਸਬਜ਼ੀ ਤਿਆਰ ਹੋ ਗਈ ਸੀ। ਹੁਣ ਇਹਨੂੰ ਮੈਂ ਜਿਹੜਾ ਆ ਦੋ ਤਿੰਨ ਮਿੰਟ ਵਾਸਤੇ ਜਿਹੜੇ ਐਵੇਂ ਹੀ ਭੁੰਨ ਲਊਂਗੀ। ਸਬਜ਼ੀ ਜਿਹੜੀ ਉਹ ਬਣ ਕੇ ਤਿਆਰ ਆ। ਬੜੀ ਹੀ ਟੇਸਟੀ ਸਬਜ਼ੀ ਬਣਦੀ ਆ ਅਤੇ ਕੋਈ ਵੀ ਇਹਦੇ ਵਿੱਚ ਪਾਣੀ ਨਹੀਂ ਰਹਿੰਦਾ, ਬੜੀ ਹੀ ਭੁੰਨੀ ਭੁੰਨੀ ਹੋਈ ਜਿਹੜੀ ਸਬਜ਼ੀ ਆ ਉਹ ਬਣਦੀ ਆ। ਸੋ ਉਸ ਤੋਂ ਬਾਅਦ ਜਿਹੜਾ ਆ ਦੁਪਹਿਰ ਦਾ ਟਾਈਮ ਆ, ਮੈਂ ਧੋਤੇ ਸੀਗੇ ਕੱਪੜੇ, ਉਹ ਜੋੜਨ ਵਾਲੇ ਪਏ ਹੋਏ ਸੀਗੇ। ਸੋ ਹੁਣ ਮੈਂ ਜਿਹੜੇ ਉਹ ਕੱਪੜੇ ਜੋੜ ਕੇ ਰੱਖ ਦੇਣੇ ਆ। ਸੋ ਮੇਰੇ ਕੱਪੜੇ ਜਿਹੜੇ ਉਹ ਜੁੜ ਗਏ ਆ ਅਤੇ ਜਿਹੜੀ ਸਾਰੀ ਕਲੀਨਿੰਗ ਆ ਉਹ ਹੋ ਗਈ ਆ। ਜਦੋਂ ਘਰ ਦਾ ਕੰਮ ਪਿਆ ਹੋਵੇ ਨਾ, ਨਜ਼ਰ ਆਉਂਦਾ ਹੋਵੇ, ਤਾਂ ਕਾਫੀ ਟੈਨਸ਼ਨ ਹੁੰਦੀ ਆ। ਅਤੇ ਉਸ ਤੋਂ ਬਾਅਦ ਜਿਹੜਾ ਆ ਉਹ ਮੈਂ ਬਣਾਈ ਹੇਅਰ ਸਟਾਈਲਿੰਗ ਵੀਡੀਓ। ਮੈਂ ਅੱਜ ਜਿਹੜਾ ਇੱਕ ਜੂੜਾ ਕੀਤਾ ਸੀਗਾ, ਮੈਨੂੰ ਹੇਅਰ ਸਟਾਈਲ ਕਰਨਾ ਵਧੀਆ ਲੱਗਦਾ ਆ। ਸੋ ਹੁਣ ਆ ਰਾਤ ਦਾ ਟਾਈਮ, ਦੁਪਹਿਰੇ ਉਸ ਤੋਂ ਬਾਅਦ ਮੈਂ ਕੁਛ ਨਹੀਂ ਬਣਾਇਆ, ਡਿਨਰ ਦੀ ਵੀ ਵੀਡੀਓ ਨਹੀਂ ਬਣਾਈ। ਇਹ ਆ ਸਾਡੇ ਪੰਛੀ ਜਿਹੜੇ ਕਿ ਮੈਂ ਟੇਬਲ ਦੇ ਉੱਤੇ ਚਾਦਰ ਨਾਲ ਢੱਕੇ ਹੋਏ ਆ, ਕਿਉਂਕਿ ਦੋ ਦਿਨਾਂ ਤੋਂ ਗਰਮੀ ਬਹੁਤ ਜ਼ਿਆਦਾ ਹੋ ਗਈ ਸੀਗੀ। ਅਸੀਂ ਇਹਨਾਂ ਨੂੰ ਜਿੱਥੇ ਰੱਖਿਆ ਸੀ ਨਾ, ਜਦੋਂ ਮੈਂ ਅਸੀਂ ਉੱਥੇ ਪਾਣੀ ਪਾਉਣ ਗਏ, ਇਹਨਾਂ ਨੂੰ ਚੋਗਾ ਦੇਣ ਗਏ, ਤਾਂ ਉੱਥੇ ਬਹੁਤ ਜ਼ਿਆਦਾ ਗਰਮੀ ਸੀ। ਫਿਰ ਅਸੀਂ ਥੱਲੇ ਲੈ ਆਂਦਾ, ਥੱਲੇ ਠੰਡਾ ਸੀਗਾ। ਅਤੇ ਇਹ ਉਹ ਆ ਜਗ੍ਹਾ ਜਿੱਥੇ ਅਸੀਂ ਪੰਛੀਆਂ ਨੂੰ ਰੱਖਿਆ ਹੋਇਆ ਸੀਗਾ। ਇਸ ਕਮਰੇ ਦੇ ਵਿੱਚ ਨਾ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਆ, ਬਹੁਤ ਜ਼ਿਆਦਾ ਸੇਕ ਸੀ। ਸ਼ਾਇਦ ਇੱਥੋਂ ਜਿਹੜੀ ਆ ਸਿੱਧੀ ਧੁੱਪ ਜਿਹੜੀ ਆ ਕਮਰੇ ਵਿੱਚ ਆਉਂਦੀ ਆ, ਉਹਦੇ ਕਰਕੇ ਜਿਹੜਾ ਆ ਕਮਰੇ ਵਿੱਚ ਸੇਕ ਬਹੁਤ ਜ਼ਿਆਦਾ ਹੋ ਜਾਂਦਾ ਆ। ਸੋ ਪੰਛੀ ਜਿਹੜੇ ਆ ਅਸੀਂ ਥੱਲੇ ਲੈ ਆਂਦੇ। ਅਤੇ ਹੁਣ ਜਿਹੜਾ ਸਵੇਰ ਦਾ ਟਾਈਮ ਸੀਗਾ ਅਤੇ ਮੈਂ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਜਿਹੜਾ ਰੂਮ ਦਿਖਾਇਆ ਆ, ਅਤੇ ਇੱਥੇ ਜਿਹੜਾ ਮੈਂ ਸਾਰੇ ਪੰਛੀ ਜਿਹੜੇ ਹੁਣ ਬਾਹਰ ਰੱਖੇ ਹੋਏ ਆ। ਅਸੀਂ ਇਹਨਾਂ ਦੀ ਜਿਹੜੇ ਸਾਰੇ ਪਿੰਜਰਿਆਂ ਦੀ ਜਿਹੜੀ ਸੈਟਿੰਗ ਆ ਉਹ ਕਰ ਦੇਣੀ ਆ, ਕਿਉਂਕਿ ਹੁਣ ਗਰਮੀ ਆ ਗਈ ਆ, ਫਿਰ ਇਹਨਾਂ ਨੂੰ ਅਸੀਂ ਥੱਲੇ ਰੱਖਣਾ ਆ, ਉੱਪਰ ਬਹੁਤ ਜ਼ਿਆਦਾ ਗਰਮੀ ਹੁੰਦੀ ਆ। ਅਤੇ ਪਵਨ ਜਿਹੜਾ ਆ ਇੱਧਰ ਉਹਨਾਂ ਦੇ ਪਿੰਜਰਿਆਂ ਦੀ ਸੈਟਿੰਗ ਕਰਦਾ ਪਿਆ ਆ। ਅੱਜ ਸਾਡੀ ਕੰਮ ਵਾਲੀ ਵੀ ਨਹੀਂ ਆਈ। ਸੋ ਅੱਜ ਪਵਨ ਕਹਿੰਦਾ, ਮੰਮਾ ਮੈਂ ਤੁਹਾਡੀ ਹੈਲਪ ਕਰ ਦਿੰਦਾ ਆ, ਅਤੇ ਉਹ ਨਾਲੇ ਨਾਲੇ ਖੇਡਦਾ ਪਿਆ ਆ ਅਤੇ ਨਾਲੇ ਨਾਲੇ ਉਹਨੇ ਜਿਹੜਾ ਆ ਉਹ ਪੋਚਾ ਲਗਾ ਦਿੱਤਾ। ਅਤੇ ਬੱਚਿਆਂ ਨੂੰ ਵੈਸੇ ਚਾਅ ਹੁੰਦਾ ਹੈ, ਜਦੋਂ ਉਹਨਾਂ ਦਾ ਮੂਡ ਹੁੰਦਾ ਆ ਉਦੋਂ ਹੀ ਉਹ ਕੰਮ ਕਰਦੇ ਆ। ਅਗਰ ਤੁਸੀਂ ਉਹਨਾਂ ਨੂੰ ਕੰਮ ਕਰਨ ਨੂੰ ਕਹੋ ਤੇ ਜਦੋਂ ਫਿਰ ਉਹ ਕੰਮ ਕਰਨ ਤੋਂ ਇਨਕਾਰ ਕਰ ਦਿੰਦੇ ਆ।
ਅੱਜ ਪਵਨ ਦਾ ਮੂਡ ਸੀਗਾ, ਸੋ ਉਹ ਕਹਿੰਦਾ ਮੰਮਾ ਮੈਂ ਪੋਚਾ ਲਗਾ ਦਿੰਦਾ। ਮੈਂ ਵੀ ਸੋਚਿਆ ਕਿ ਚਲੋ ਮੇਰੀ ਜਿਹੜੀ ਹੈਲਪ ਹੋ ਜਾਊਗੀ। ਸੋ ਜਦੋਂ ਬੱਚੇ ਦਾ ਮਨ ਕਰੇ ਨਾ ਕੰਮ ਕਰਨ ਨੂੰ, ਉਹਨੂੰ ਕੰਮ ਕਰਨ ਦੇਣਾ ਚਾਹੀਦਾ ਆ। ਨਾਲੇ ਬੱਚਿਆਂ ਨੂੰ ਅੱਜ ਕੱਲ੍ਹ ਬੱਚਿਆਂ ਨੂੰ ਕੰਮ ਕਰਨਾ ਵੀ ਸਿਖਾਉਣਾ ਚਾਹੀਦਾ ਆ, ਕਿਉਂਕਿ ਜਿਹੋ ਜਿਹਾ ਟਾਈਮ ਚੱਲਦਾ ਪਿਆ ਨਾ, ਭਾਵੇਂ ਕੁੜੀ ਹੋਵੇ ਭਾਵੇਂ ਮੁੰਡਾ ਹੋਵੇ, ਸਭ ਨੂੰ ਜਿਹੜਾ ਕੰਮ ਕਰਨਾ ਸਿਖਾਉਣਾ ਚਾਹੀਦਾ ਆ। ਸੋ ਸਫਾਈਆਂ ਵਗੈਰਾ ਹੋ ਗਈਆਂ ਆ ਅਤੇ ਹੁਣ ਤਾਂ ਲੰਚ ਦਾ ਟਾਈਮ ਆ ਅਤੇ ਅਸੀਂ ਤਾਂ ਕਰਨਾ ਆ ਲੰਚ, ਬਟ ਪਵਨ ਕਹਿੰਦਾ ਮੈਂ ਖਾਣਾ ਆ ਵਾਟਰਮੈਲਨ। ਸੋ ਮੈਂ ਉਹਨੂੰ ਜਿਹੜਾ ਆ ਵਾਟਰਮੈਲਨ ਕੱਟ ਕੇ ਦੇ ਦਊਂਗੀ ਅਤੇ ਨਾਲ ਹੀ ਮੈਂ ਜਿਹੜਾ ਗੈਸ 'ਤੇ ਬਣਨ ਵਾਸਤੇ ਰੱਖੀ ਹੋਈ ਆ ਚਾਹ, ਕਿਉਂਕਿ ਹੈ ਨਾ ਬੱਚੇ ਜਿਹੜੇ ਆ ਜਦੋਂ ਵਾਟਰਮੈਲਨ ਖਾਂਦੇ ਆ ਨਾ, ਉਸੇ ਵੇਲੇ ਉਸ ਤੋਂ ਬਾਅਦ ਜਿਹੜਾ ਪਾਣੀ ਮੰਗਣਾ ਸ਼ੁਰੂ ਕਰ ਲੈਂਦੇ ਆ ਅਤੇ ਬੱਚਿਆਂ ਨੂੰ ਜਿੰਨਾ ਮਰਜ਼ੀ ਸਮਝਾਓ, ਉਹ ਕਹਿਣਗੇ ਅਸੀਂ ਪਾਣੀ ਪੀਣਾ ਆ। ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਤਾਂ ਅਸੀਂ ਵੀ ਜਦੋਂ ਵਾਟਰਮੈਲਨ ਖਾਂਦੇ ਸੀ ਨਾ, ਤਾਂ ਮੇਰੇ ਮੰਮੀ ਕੀ ਕਰਦੇ ਹੁੰਦੇ ਸੀਗੇ, ਅੱਧੇ ਘੰਟੇ ਬਾਅਦ ਸਾਨੂੰ ਥੋੜ੍ਹੀ ਥੋੜ੍ਹੀ ਚਾਹ ਬਣਾ ਕੇ ਦੇ ਦਿੰਦੇ ਸੀਗੇ ਕਿ ਚਾਹ ਪੀ ਕੇ ਫਿਰ ਤੁਸੀਂ ਪਾਣੀ ਪੀ ਲਿਓ, ਕੋਈ ਗੱਲ ਨਹੀਂ। ਸੋ ਮੈਂ ਵੀ ਜਿਹੜੀ ਆ ਉਹ ਚਾਹ ਬਣਨ ਵਾਸਤੇ ਰੱਖੀ ਹੋਈ ਆ ਅਤੇ ਇੱਧਰ ਮੈਂ ਵਾਟਰਮੈਲਨ ਜਿਹੜਾ ਕੱਟ ਦਿੱਤਾ ਆ, ਉਹਦੇ ਉੱਤੇ ਪਾ ਦਿੱਤਾ ਆ ਚਾਟ ਮਸਾਲਾ ਅਤੇ ਪਵਨ ਆਪਣਾ ਵਾਟਰਮੈਲਨ ਲੈ ਕੇ ਆਇਆ ਅਤੇ ਮੈਂ ਜਿਹੜੀ ਆ ਉਹ ਚਾਹ ਗਲਾਸਾਂ ਵਿੱਚ ਪਾ ਕੇ ਲੈ ਜਾਣੀ ਆ, ਨਾਲੇ ਆਪਣੀ ਲੰਚ ਲੈ ਜਾਣਾ ਆ ਨਾਲ ਹੀ। ਅਤੇ ਮੈਂ ਚਾਹ ਜਿਹੜੀ ਉਹ ਬਣਾ ਕੇ ਰੱਖ ਦੇਣੀ ਆ ਅਤੇ ਪਵਨ ਜਿਹੜਾ ਆ ਕੋਈ ਪੰਦਰਾਂ ਵੀਹਾਂ ਮਿੰਟਾਂ ਬਾਅਦ ਚਾਹ ਥੋੜ੍ਹੀ ਜਿਹੀ ਚਾਹ ਪੀ ਲਊਗਾ, ਕਿਉਂਕਿ ਉਹਨੂੰ ਨਾ ਵਾਟਰਮੈਲਨ ਖਾਣ ਤੋਂ ਬਾਅਦ ਨਾਲ ਹੀ ਜਿਹੜੀ ਆ ਉਹ ਪਿਆਸ ਲੱਗਣੀ ਸ਼ੁਰੂ ਹੋ ਜਾਂਦੀ ਆ। ਸੋ ਇਹ ਸੀਗੀ ਮੇਰੀ ਅੱਜ ਦੀ ਵੀਡੀਓ, I hope ਕਿ ਤੁਹਾਨੂੰ ਪਸੰਦ ਆਈ ਹੋਊਗੀ। So like, share and subscribe and thank you for watching.